ਸਿੱਖ ਕੌਮ ਦੇ ਮਹਾਨ ਨਿਸ਼ਕਾਮ ਪ੍ਰਚਾਰਕ ਅਤੇ ਸਿੱਖ ਮਿਸ਼ਨਰੀ ਕਾਲਜ ਸ੍ਰੀ ਅਨੰਦਪੁਰ ਸਾਹਿਬ ਦੇ ਸੰਸਥਾਪਕ ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਦੀ ਤਸਵੀਰ ਸੱਤ ਫਰਵਰੀ ਦੋ ਹਜ਼ਾਰ ਚੌਵੀ ਨੂੰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਸੁਸ਼ੋਭਿਤ ਕੀਤੀ ਗਈ। ਆਪ ਸੰਨ ਦੋ ਹਜ਼ਾਰ ਗਿਆਰਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਸਾਲ ਦੋ ਹਜ਼ਾਰ ਇੱਕੀ ਵਿੱਚ ਜੂਨੀਅਰ ਮੀਤ ਪ੍ਰਧਾਨ ਚੁਣੇ ਗਏ ਸਨ।
ਪ੍ਰਿੰਸੀਪਲ ਸੁਰਿੰਦਰ ਸਿੰਘ ਜੀ, ਇਹ ਸਾਡੇ ਸੀਨੀਅਰ ਮੀਤ ਪ੍ਰਧਾਨ ਵੀ ਰਹੇ ਨੇ। ਇਹਨਾਂ ਨੇ ਦੋ ਹਜ਼ਾਰ ਗਿਆਰਾਂ ਵਿੱਚ ਮੈਂਬਰ ਸ਼੍ਰੋਮਣੀ ਕਮੇਟੀ ਬਣੇ। ਇਹਨਾਂ ਵੱਲੋਂ ਮਿਸ਼ਨਰੀ ਕਾਲਜ ਚਲਾਇਆ ਜਾ ਰਿਹਾ, ਜਿਸ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਇਹਨਾਂ ਨੇ ਪ੍ਰਚਾਰਕ, ਢਾਡੀ, ਕਵੀਸ਼ਰ ਅਤੇ ਰਾਗੀ ਪੈਦਾ ਕੀਤੇ ਨੇ। ਮੈਂ ਸਮਝਦਾ ਕਿ ਇਹਨਾਂ ਦਾ ਸਿੱਖ ਪੰਥ 'ਚ ਬੜਾ ਵੱਡਾ ਯੋਗਦਾਨ ਆ।
ਮੌਤ ਨੇੜੇ ਜਾਣ ਕੇ ਕਿਹਾ ਸੀ ਕਿ ਆਪਣੇ ਘਰ ਦੁੱਖ ਸੁੱਖ ਪਿਆਸ ਭਾਵੇਂ ਆ ਜਾਵੇ, ਪਰ ਸਿੱਖੀ ਸਿਦਕ ਕਦੇ ਨਾ ਡੋਲੇ।
ਅੱਜ ਵੀ ਜਦੋਂ ਮੈਂ ਪਾਪਾ ਨੂੰ ਯਾਦ ਕਰਦੀ ਹਾਂ, ਮੈਨੂੰ ਉਹ ਦਿਨ ਯਾਦ ਆਉਂਦਾ ਏ ਜਦੋਂ ਦੋ ਹਜ਼ਾਰ ਛੇ ਈਸਵੀ ਦੇ ਵਿੱਚ ਪਾਪਾ ਨੂੰ ਹਾਰਟ ਅਟੈਕ ਹੋਇਆ ਸੀ। ਡਾਕਟਰਸ ਨੇ ਮਨਾ ਕਰ ਦਿੱਤਾ ਕਿ ਹੁਣ ਬਚਣ ਦੇ ਚਾਂਸ ਨਹੀਂ। ਉਸ ਸਮੇਂ ਪਾਪਾ ਨੇ ਮੰਮੀ ਨੂੰ, ਮੇਰੇ ਮਾਤਾ ਜੀ ਸਰਦਾਰਨੀ ਭੁਪਿੰਦਰ ਕੌਰ ਜੀ ਨੂੰ ਇਹ ਗੱਲ ਆਖੀ ਸੀ ਕਿ ਭੁਪਿੰਦਰ ਕੌਰ ਜੀ, ਘਰ ਵਿੱਚ ਦੁੱਖ, ਭੁੱਖ, ਪਿਆਸ ਜੋ ਮਰਜ਼ੀ ਕਿਸੇ ਵੀ ਤਰ੍ਹਾਂ ਦਾ ਕਸ਼ਟ ਆ ਜਾਵੇ, ਪਰ ਸਾਡੇ ਬੱਚੇ ਕਦੇ ਵੀ ਸਿੱਖੀ ਤੋਂ, ਸਾਡਾ ਪਰਿਵਾਰ ਕਦੇ ਵੀ ਸਿੱਖੀ ਤੋਂ ਦੂਰ ਨਾ ਹੋਵੇ। ਪਾਪਾ ਦੇ ਇਹ ਬਚਨ, ਉਹਨਾਂ ਦੀ ਕਈ ਕਈਆਂ ਇਹ ਗੱਲਾਂ ਮੈਨੂੰ ਹਰ ਸਮੇਂ ਯਾਦ ਰਹਿੰਦੀਆਂ ਹਨ। ਉਹਨਾਂ ਦੇ ਦੁਆਰਾ ਇਹ ਦੱਸਿਆ ਗਿਆ ਰਾਹ ਮੈਂ ਹਮੇਸ਼ਾ ਆਖਰੀ ਸਵਾਸਾਂ ਤੱਕ ਯਾਦ ਰੱਖਾਂਗੀ।
ਧੀ ਅਤੇ ਜਵਾਈ ਨੂੰ ਵਿਆਹ ਤੋਂ ਪਹਿਲਾਂ ਦਿੱਤੀ ਸੀ ਆਨੰਦ ਕਾਰਜ ਦੀ ਸਿੱਖਿਆ ਅਤੇ ਮਰਿਆਦਾ ਦੀ ਜਾਣਕਾਰੀ।
ਆਨੰਦ ਕਾਰਜ ਮਨੁੱਖੀ ਜੀਵਨ ਦਾ ਇੱਕ ਅਹਿਮ ਸੰਸਕਾਰ ਹੈ। ਆਮ ਤੌਰ 'ਤੇ ਅਸੀਂ ਜਦੋਂ ਸਮਾਜ ਵਿੱਚ ਦੇਖਦੇ ਹਾਂ ਤੇ ਉਹਦੇ ਵਿੱਚ ਨਾ ਹਰ ਬੰਦਾ ਕਹਿੰਦਾ ਕਿ ਅਸੀਂ ਗੁਰਮਤਿ ਅਨੁਸਾਰ ਆਨੰਦ ਕਾਰਜ ਕੀਤਾ ਜਾਂ ਅਸੀਂ ਇਸ ਤਰ੍ਹਾਂ ਆਨੰਦ ਕਾਰਜ ਕੀਤਾ, ਪਰ ਪ੍ਰਿੰਸੀਪਲ ਸੁਰਿੰਦਰ ਸਿੰਘ ਦਾ ਜੀਵਨ ਆਪ ਇੰਨਾ ਉੱਚਾ ਸੁੱਚਾ ਸੀਗਾ ਅਤੇ ਜਦੋਂ ਮੇਰਾ ਆਨੰਦ ਕਾਰਜ ਉਹਨਾਂ ਦੀ ਬੇਟੀ ਨਾਲ ਹੋਇਆ ਤਾਂ ਉਸ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਦੋਨਾਂ ਨੂੰ ਬਿਠਾ ਕੇ ਸਾਡੀ ਆਨੰਦ ਸੰਸਕਾਰ ਦੀ ਕਲਾਸ ਲਗਾਉਣੀ, ਜੋ ਰਹਿਤ ਮਰਿਆਦਾ ਦੇ ਵਿੱਚ ਦਰਜ ਹੈ, ਅਤੇ ਨਾਲ ਉਹਨਾਂ ਨੇ ਲਾਵਾਂ ਦੀ ਵਿਆਖਿਆ ਸਮਝਾਉਣੀ ਤਾਂ ਕਿ ਸਾਨੂੰ ਆਉਣ ਵਾਲੇ ਜੀਵਨ ਦੇ ਵਿੱਚ ਕੋਈ ਵੀ ਔਖਿਆਈ ਨਾ ਆਏ ਅਤੇ ਅਸੀਂ ਗੁਰਮਤਿ ਅਨੁਸਾਰ ਜਿਹੜਾ ਹੈ ਆਪਣਾ ਜੀਵਨ ਅਸੀਂ ਬਤੀਤ ਕਰੀਏ।
ਪਰਿਵਾਰ ਦੀ ਭਾਵਨਾ ਵੀ ਹੈ ਬਾਕਮਾਲ। ਪਰਿਵਾਰ ਸਹਿਯੋਗ ਕਰੇ ਤਾਂ ਕੋਈ ਵੀ ਵਿਅਕਤੀ ਹੋ ਸਕਦਾ ਹੈ ਆਪਣੇ ਖੇਤਰ ਵਿੱਚ ਕਾਮਯਾਬ।
ਮੈਨੂੰ ਮਾਣ ਹੈ ਕਿ ਮੈਂ ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਦਾ ਵਿਦਿਆਰਥੀ ਰਿਹਾ। ਤਿੰਨ ਸਾਲ ਉਹਨਾਂ ਦੀ ਛਤਰ ਛਾਇਆ ਹੇਠ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ, ਸਿੱਖ ਇਤਿਹਾਸ, ਸਿੱਖ ਵਿਚਾਰਧਾਰਾ, ਸਿੱਖ ਫਿਲਾਸਫੀ, ਸਿੱਖ ਰਹਿਤ ਮਰਿਆਦਾ ਦਾ ਅਧਿਐਨ ਕੀਤਾ ਔਰ ਬਹੁਤ ਨੇੜੇ ਤੋਂ ਉਹਨਾਂ ਦਾ ਜੀਵਨ ਤੱਕਿਆ ਹੈ। ਨਿੱਜੀ ਜੀਵਨ ਦੇ ਵਿੱਚ ਗੁਰਮਤਿ ਦੇ ਅਨੁਸਾਰ ਉਹਨਾਂ ਨੇ ਜੀਵਨ ਜੀਵਿਆ ਔਰ ਮੈਂ ਇਹ ਵੀ ਸਮਝਦਾ ਕਿ ਜੋ ਕੁਝ ਉਹਨਾਂ ਨੇ ਧਰਮ ਪ੍ਰਚਾਰ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਔਰ ਸੇਵਾਵਾਂ ਨਿਭਾਈਆਂ ਨੇ, ਉਹਦੇ ਵਿੱਚ ਪਿੱਛੇ ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਪਰਿਵਾਰ ਦੇ ਸਪੋਰਟ ਤੋਂ ਬਿਨਾਂ, ਪਰਿਵਾਰ ਦੇ ਸਮਰਥਨ ਤੋਂ ਬਿਨਾਂ ਇੱਕ ਵਿਅਕਤੀ ਵਾਸਤੇ ਕੁਝ ਵੀ ਕਰਨਾ ਬਹੁਤ ਔਖਾ ਹੁੰਦਾ ਹੈ। ਸੋ ਪਰਿਵਾਰ ਦੀ ਵੀ ਬਹੁਤ ਵੱਡੀ ਦੇਣ ਹੈ। ਪ੍ਰਿੰਸੀਪਲ ਸਾਹਿਬ ਦੀ ਪੰਥਕ ਸੇਵਾਵਾਂ ਦੀ ਜਦੋਂ ਗੱਲ ਕਰਦੇ ਹਾਂ, ਉਹ ਬਹੁਤ ਵੱਡੀਆਂ ਨੇ। ਬਤੌਰ ਲੇਖਕ, ਬਤੌਰ ਵਿਦਵਾਨ, ਬਤੌਰ ਬੁਲਾਰੇ, ਬਤੌਰ ਇੱਕ ਕੁਸ਼ਲ ਪ੍ਰਬੰਧਕ, ਹਰ ਪੱਖ ਤੋਂ ਉਹ ਸਫਲ ਇਨਸਾਨ ਸਾਬਤ ਹੋਏ ਤੇ ਸ਼ਾਇਦ ਇਹੋ ਕਾਰਨ ਹੈ ਕਿ ਅੱਜ ਸਮੁੱਚੇ ਪੰਥ ਵੱਲੋਂ, ਸਮੁੱਚੀ ਸਿੱਖ ਕੌਮ ਵੱਲੋਂ ਔਰ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਸੁਸ਼ੋਭਿਤ ਕਰਕੇ ਉਹਨਾਂ ਦਾ ਬਣਦਾ ਮਾਣ ਸਤਿਕਾਰ ਜਿਹੜਾ ਆ ਉਹ ਕੀਤਾ ਗਿਆ ਆ।
ਵਾਹਿਗੁਰੂ ਜੀ ਕਾ KHalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਸਿੱਖ ਪੰਥ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੀ ਹਾਂ, ਜੋ ਅੱਜ ਮੇਰੇ ਪਰਿਵਾਰ ਨੂੰ ਮੈਨੂੰ ਮਾਣ ਸਨਮਾਨ ਦਿੱਤਾ ਗਿਆ ਅਤੇ ਪ੍ਰਿੰਸੀਪਲ ਸੁਰਿੰਦਰ ਸਿੰਘ ਉਹਨਾਂ ਦੀ ਫੋਟੋ ਅਜਾਇਬ ਘਰ ਵਿੱਚ ਲਗਾਈ ਗਈ। ਵਾਹਿਗੁਰੂ ਜੀ ਕਾ KHalsa, ਵਾਹਿਗੁਰੂ ਜੀ ਕੀ ਫਤਿਹ।